ਕੱਲੀ ਕੋਠੀ ਵੇਖ ਲਈ, ਕੋਠੀ ਨਾਲ ਵਿਆਹਤਾ ਮੈਨੂੰ, ਆ ਬੰਦਾ ਨਹੀਂ ਚੱਜ ਦਾ ਲੱਭਿਆ। ਕੀ ਹੁੰਦਾ ਸੀ ਮਾਪਿਆਂ ਨੂੰ ਜੇ ਬੰਦਾ ਚੱਜ ਦਾ ਲੱਭ ਜਾਂਦੇ, ਜ਼ਿੰਦਗੀ ਤਾਂ ਸੌਖੀ ਲੰਘ ਜਾਂਦੀ। ਉੱਤੋਂ ਆ ਬਸ ਆਲੂ ਗੰਢੇ ਲਿਆ ਕੇ ਧਰ ਦਿੰਦਾ, ਘਰ ਘਰ ਵੱਡਾ ਬਸ ਕੱਲਾ। ਆਹ।
ਕੀ ਹੋ ਗਿਆ ਜੀ?
ਕੁਛ ਨਹੀਂ ਹੋਇਆ ਮੇਰੇ।
ਉਹ ਦੇਖਾਂ ਤੂੰ ਤਾਂ ਕਰਦ ਮਰਵਾ ਲਈ ਵੱਧ, ਇਹ ਤਾਂ ਡੂੰਗੀ ਵਾਲੀ ਵੱਜੀ, ਮੈਂ ਪੱਟੀ ਲਿਆਉਣਾ।
ਪਰੇ ਹੋ ਜਾ ਮੈਂ। ਕਰਦ ਵੱਜੀ, ਆਖਿਆ ਸਬਜ਼ੀ ਕੱਟ ਜਾ ਕਰ, ਹੋਰ ਤਾਂ ਕਿਸੇ ਕੰਮ ਦਾ ਹੈ ਨਹੀਂ, ਸਾਰਾ ਦਿਨ ਖੇਤਾਂ 'ਚ ਫਿਰਦਾ ਰਹੂ ਜੱਬਲ ਜਾ।
ਦੇਖ ਕੇ ਹੌਲੀ ਚੀਰ ਲਾ। ਕਰਦ ਮਰਵਾ ਲਈ।
ਹੌਲੀ ਤਾਂ ਚੀਰੀ ਜਾਂਦੀ ਸੀ, ਦਿੰਦਾ ਨਹੀਂ ਤੈਨੂੰ, ਮੈਂ ਹੌਲੀ ਹੌਲੀ ਚੀਰੀ ਜਾਂਦੀ ਸੀ। ਆਪ ਕੱਟ ਕੇ ਧਰ ਜਾ ਕਰ ਜੇ ਨਹੀਂ ਆਉਂਦਾ ਤੈਨੂੰ।
ਉਰੇ ਕਰ।
ਮੈਂ ਨਹੀਂ ਬੰਨਦੀ ਪੱਟੀ ਪੁੱਟੀ।
ਓਏ ਖੂਨ ਨਿਕਲੀ ਜਾਂਦਾ, ਫਿਰ ਡਾਕਟਰ ਕੋਲੇ ਚੱਲਦੇ ਆਪਾਂ।
ਛੱਡ ਦੇ ਬਸ, ਮੈਂ ਆਪੇ ਬੰਨ ਲੂੰਗੀ, ਛੱਡ ਦੇ। ਹੱਥ ਜੇ ਨਾ ਲਾਈ ਚੱਲ ਮੇਰੇ।
ਖੜ ਜਾ, ਗੰਢ ਦੇ ਦਈਏ, ਫਿਰ ਖੂਨ ਨਿਕਲੀ ਜਾਂਦਾ। ਚਲੋ ਆਜੋ ਡਾਕਟਰ ਕੋਲੇ ਬਾਗ ਚੱਲਦੇ ਆ, ਨਾਲੇ ਤਾਂ ਉੱਥੋਂ ਪੱਟੀ ਕਰਾ ਲਿਆਉਣੇ ਆ, ਨਾਲੇ ਉਹ ਆ ਕੇ ਉਹ ਕਰ ਲਾਂਗੇ।
ਬਸ ਆਪੇ ਠੀਕ ਹੋ ਜੂ, ਜਾ ਤੂੰ ਬਾਹਰ ਵਗ ਜਾ। ਹੁਣ ਵਗ ਜਾ।
ਉਹ ਖੂਨ ਨਿਕਲੀ ਜਾਂਦਾ, ਖੂਨ ਨਿਕਲੀ ਜਾਂਦਾ, ਆ ਜਾ ਪੱਟੀ ਕਰਾ ਲਿਆਉਣੇ ਆ।
ਤੂੰ ਡਾਕਟਰ ਲੱਗਿਆ, ਉੱਥੇ ਚੱਲ ਬਾਹਰ। ਲਾ ਕੇ ਮਨਹੂਸ ਸ਼ਕਲ ਲੈ ਕੇ ਖੜ ਜਾਂਦਾ ਮੇਰੇ ਮੂਹਰੇ, ਕਰਦ ਵੀ ਇਹਦੀ ਵਜ੍ਹਾ ਨਾਲ ਹੀ ਵੱਜਦੀ ਆ। ਇੱਥੇ ਪੱਲੇ ਪਿਆ ਹੱਥ ਮੱਥ
ਉਹ ਲਿਆ ਤੇਰੀ ਉਂਗਲ ਦੁਖਦੀ ਆ, ਮੈਂ ਆਵਾਜ਼ ਦੇਣਾ ਭਾਂਡੇ ਕਿਉਂ ਦੋਗਾ ਭਾਂਡੇ ਨਾ ਲੈ ਫੇਰ ਉਹ।
ਆਪੇ ਮਾਂਜ ਲੂ ਮੈਂ। ਤੂੰ ਮੇਰੇ ਹੱਥ ਨਾਲ ਲਾ, ਤੈਨੂੰ ਮੈਂ ਕਿੰਨੇ ਵਾਰ ਕਿਹਾ ਹੋਇਆ ਨਾ, ਆਪੇ ਮਾਂਜ, ਪਿੱਛੇ ਹੋ ਜਾ।
ਉਹ ਮੈਂ ਆਵਾਜ਼ ਦਿੰਦਾ, 2 ਮਿੰਟ ਲੱਗਣਗੇ।
ਲੈ ਕਰ ਲੈ ਚਾ ਪੂਰਾ।
ਹੋਰ ਆ ਨਾਲੇ ਕੋਈ ਪੱਟੀ ਉਹ ਹੋ ਜੂਗੀ। ਭਾਂਡਿਆਂ ਦਾ ਦੱਸ, ਭਾਂਡੇ ਤਾਂ ਦੋ ਦਾ ਹੈਗੇ ਨੇ ਆਪਣੇ।
ਚੱਜ ਨਾਲ ਕਰਦੇ ਹੁਣ ਸਾਫ, ਆਪਦੇ ਵਰਗੇ ਭਾਂਡੇ ਮਾਂਜੀ ਜਾਂਦਾ।
ਉਹ ਚੱਜ ਦੀ ਆ, ਸਾਬਣ ਲਾਈ ਐ।
ਇੱਕ ਕੰਮ 'ਚ ਨਾ ਊਈਂ ਉਹ ਕਰਦਾ ਰਹਿੰਦਾ, ਅੜਦਾ ਰਹਿੰਦਾ। ਕਦੇ ਮੈਂ ਭਾਂਡੇ ਮਾਂਜ ਦਿੰਨਾ, ਕਦੇ ਆਲੂ ਚੀਰ ਦਿੰਨਾ। ਖੂਨ ਨਿਕਲਿਆ ਦੇਸ ਦਾ ਮੇਰੇ ਆ ਬਣ।
ਹੋਰ ਭਾਬੀ ਕੀ ਹੋ ਗਿਆ?
ਕੀ ਹੋਣਾ ਸੀ, ਕੁਛ ਨਹੀਂ ਬੱਬੂ, ਤੈਨੂੰ ਪਤਾ ਨਾ ਸਬਜ਼ੀ ਕੱਟੀ ਜਾਂਦੀ ਸੀ, ਆ ਮੇਰੇ ਕਰਦ ਵੱਜੀ ਜਾਂਦੀ।
ਉਹ ਉੱਪਰ ਭਾਂਡੇ ਮਾਂਜੀ ਜਾਂਦਾ।
ਆਪੇ ਵਿੱਚ ਡੰਗਾ ਡਾਈ ਜਾਂਦਾ। ਮੈਂ ਕਿਹੜਾ ਉਹਨੂੰ ਕਿਹਾ ਗਾ ਵੀ ਤੂੰ ਆਹ ਕੰਮ ਕਰ, ਕਰਦ ਵੱਜੀ ਸੀ ਤਾਂ ਮਾਂਜੀ ਜਾਂਦਾ। ਨਹੀਂ ਮੈਂ ਤਾਂ ਊਂ ਨਹੀਂ ਕਰਾਉਂਦੀ ਕੋਈ ਕੰਮ ਉਗਲੇ ਜੇ ਤਾਂ ਤੈਨੂੰ ਪਤਾ ਤਾਂ ਹੈਗਾ ਮੇਰਾ।
ਓਏ ਉਹੀ ਤਾਂ ਗੱਲ ਆ, ਜਮਾ ਕੋ ਸੂਗਈ ਬਾਤ ਨੇ ਉਵੇਂ ਜੋ ਕੋਈ ਭਾਂਡੇ ਭੁੰਡੇ ਸਮਾਰ ਕੇ ਤੂੰ ਧੋ ਲਈ।
ਮੈਨੂੰ ਤਾਂ ਇਹਦਾ ਕੋਈ ਵੀ ਕੰਮ ਪਸੰਦ ਨਹੀਂ, ਮੈਂ ਤੈਨੂੰ ਊਂ ਨਹੀਂ ਖੜਨ ਦਿੰਦੀ ਕੋਲੇ।
ਉਹ ਮੈਂ ਤੈਨੂੰ ਇਹ ਗੱਲ ਦੱਸ ਰਹੀ ਭਾਬੀ ਵੀ ਮੈਂ ਤਾਂ ਭਾਈ ਪੂਈ ਤਾਂ ਕਾਹਨੂੰ ਆ, ਮੈਂ ਤਾਂ ਇਹਦੀ ਮਾਸੀ ਦਾ ਮੁੰਡਾ ਮੈਂ ਤਾਂ ਇੱਥੇ ਰਹਿਣਾ ਵਾ।
ਕੀ?
ਮੈਂ ਤਾਂ ਇਹਦੀ ਮਾਸੀ ਦਾ ਮੁੰਡਾ ਗਾ, ਮੈਂ ਤਾਂ ਉਹ ਰਹਿਣਾ।
ਮਾਸੀ ਦਾ ਮੁੰਡਾ?
ਹਾਂ, ਉਹ ਤੈਨੂੰ ਮੈਂ ਗੱਲ ਸੱਚ ਹੁਣ ਦੱਸਦਾ।
ਮੈਂ ਤਾਂ ਤੈਨੂੰ ਐ ਸਮਝਿਆ ਸੀ ਵੀ ਤੂੰ ਇਹਦਾ ਸਗਾ ਭਰਾ।
ਓਏ ਭਾਈ ਭਰਾ ਕਾਹਨੂੰ ਆ ਭਾਬੀ, ਮੇਰੀ ਤਾਂ ਕੋਠੀ ਪਾਈ ਹੋਈ ਪਿੰਡ 'ਚ, ਟਰੈਕਟਰ ਆਪਣੇ ਕੋਲ ਚਾਰ ਪੰਜ ਤਾਂ ਤੇ 25 ਕਿੱਲੇ ਵਾਹਣਾ ਮੇਰੇ ਕੋਲ ਤੇ ਪਲਾਟ ਪਲੂਟ ਲੈ ਰੱਖਿਆ ਬਾਬੇ।
ਪਾਈ ਹੋਈ ਆ।
ਤੇ ਸੋਨਾ 2-3 ਕਿਲੋ ਮੈਂ ਬਣਾ ਰੱਖਿਆ ਹੈਗਾ ਤੇ ਮੈਂ ਇੱਥੇ ਇਹਦੇ ਬਾਅਦ ਜ਼ਿੰਦਗੀ ਇਹਦੇ ਨਾਲ ਮੈਂ ਕੱਟੀ ਜਾਂਦਾ। ਮੈਂ ਤਾਂ ਉੱਥੇ ਐਸ ਆਰਾਮ ਦੀ ਜ਼ਿੰਦਗੀ ਛੱਡ ਕੇ ਆਇਆ ਤੇ ਇਹ ਉਹੀ ਕੰਮ ਇੱਥੇ ਇਹ ਫੇਰ ਕਰੀ ਜਾਂਦਾ ਗਾ। ਮੈਨੂੰ ਤਾਂ ਹੁਣ ਇੱਥੇ ਸਿੰਪਲ ਰਹਿਣਾ ਪੈਂਦਾ ਗਾ। ਦੋ ਤਿੰਨ ਵਾਰੀ ਤਾਂ ਇਨਕਮ ਟੈਕਸ ਦੀ ਰੇਡ ਪੈ ਗਈ।
ਅੱਛਾ।
ਮਸਾਂ ਟਰਨਾ ਟੁਰਨਾ ਭਰ ਕੇ ਕੰਮ ਚਲਾਇਆ।
ਚਲੋ। ਅੱਛਾ, ਫਿਰ ਵਧੀਆ ਫਿਰ ਤੂੰ ਹੈ ਘਰੋਂ?
ਵਧੀਆ, ਜਮਾ ਵਧੀਆ ਆਪਣਾ ਤਾਂ।
ਠੀਕ ਹੈ।
ਤੇ ਚੰਗਾ ਭਾਬੀ, ਫਿਰ ਮੈਂ ਮਾੜਾ ਕਰਿਆ ਮੈਂ ਬਾਹਰ ਅੰਦਰ ਜਾ।
ਚਾਹ ਪੀ ਲੈਂਦਾ ਬਣੀ ਹੋਈ।
ਮੈਂ ਚਾਹ ਫਿਰ ਇਹਦੇ ਉਗਲੇ ਹੱਥਾਂ ਦੀ ਕੀ ਪਾਉਣੀ, ਜੇ ਤੂੰ ਬਣਾਉਂ ਤੇ ਫਿਰ ਮੈਂ ਪੀ ਲੈਂਦਾ।
ਚੱਲ ਮੈਂ ਬਣਾਉਣੀ ਆ ਫਿਰ। ਇੰਨਾ ਸੋਨਾ, ਕੋਠੀ, ਇਹਦੇ ਨਾਲ ਤਾਂ ਸੜੇ ਜਿਹੇ ਨਾਲੋਂ ਤਾਂ ਇਹੀ ਵਧੀਆ ਗਾ। ਫੇਰ ਕੀ ਹੁੰਦਾ, ਮੈਂ ਤਾਂ ਐਸ ਕਰੂੰਗੀ। ਇਹਨੂੰ ਤਾਂ ਮੈਂ ਤਿਆਗ ਹੀ ਦਊਂਗੀ ਜੇ ਕਿਤੇ ਮੇਰੀ ਬੱਬੂ ਨਾਲ ਗੱਲ ਬਣ ਜੇ।
ਓਏ ਕੀ ਸਰਦਾਰਾ, ਇੱਧਰ ਕੀ ਕਰੀ ਜਾਨਾ?
ਉਹ ਕੁਛ ਨਹੀਂ ਦੱਸੇ ਯਾਰ, ਮੈਂ ਤਾਂ ਬੂਝਾ ਦੇਖਦਾ ਸੀ, ਮੈਂ ਫਲ ਚੱਕੂ ਟੁੱਕੀ।
ਫਲ ਕਿਹੜਾ ਚੱਕੂਗਾ, ਇਹ ਸੁੱਕਿਆ ਪਿਆ ਇਹ ਤਾਂ ਕੜਕ ਕੜਕ ਕਰਦੇ ਆ।
ਹੋਰ ਯਾਰ।
ਤੂੰ ਦੱਸ, ਵਿਆਹ ਵਾਲਾ ਜੀਵਨ ਵਧੀਆ ਚੱਲਦਾ?
ਉਹ ਯਾਰ ਕੀ ਦੱਸਾਂ, ਤੂੰ ਤਾਂ ਜਮੀ ਨਾ ਉਹ ਕਰਦਾ, ਡੋ ਵੀ ਦਿੱਤਾ ਮੈਨੂੰ ਯਾਰ।
ਉਹ ਕੀ ਉਹ ਫੁੱਲ ਵਰਗੀ ਜਨਾਨੀ ਲਿਆ ਕੇ ਦਿੱਤੀ ਤੈਨੂੰ?
ਉਹ ਫੁੱਲ ਵਰਗੀ, ਮੈਂ ਯਾਰ ਇੰਨਾ ਕਰਦਾ, ਭੈਣ ਦਾ ਭਾਂਡੇ ਵੀ ਮਾਂਜਦਾ, ਕੱਲ ਕਰਦ ਵੱਜੀ, ਇੰਨਾ ਉਹ ਹੋਇਆ ਮੈਨੂੰ ਤਾਂ ਆਪ ਭੈਣ ਚਾਰੇ ਪੈਰ ਚੱਕ ਕੇ ਪੈ ਗਈ ਯਾਰ।
ਹਾਂ। ਇਹ ਬੜਾ ਯਾਰ ਭੈਣ ਚੋਦ, ਸਾਰਾ ਕੁਛ ਘਰੋਂ ਤਾਂ ਉਹ ਭੁੱਖ ਨੰਗ ਨਾ ਘੁਲਦੀ ਸੀ, ਇੱਥੇ ਲਿਆ ਕੇ ਸਰਦਾਰੀ ਚ ਬਿਠਾਤੀ, ਹਜੇ ਵੀ ਤੇਰੇ ਤੇ ਆਵਾ ਕਰਦੀ ਆ।
ਉਹੀ ਤਾਂ ਗੱਲ ਆ, ਮੈਂ ਕੰਪਨੀ ਇੰਨੇ ਮੇਰੇ ਕੋਲੇ ਰੁਪਈਏ ਸੀ, ਉਹ ਵੀ ਯਾਰ ਮੇਰੇ ਖੂਹ ਖਾਤੇ ਜੀ ਗਏ ਵੀ ਭੈਣ ਦਾ ਮੈਂ ਤਾਂ ਜਮਾ
ਉਹ ਮੈਂ ਸਮਝਾਉਣਾ ਉਹਨੂੰ ਅੱਜ।
ਤੇ ਸਮਝਾ ਦੇ ਭਰਾਵਾ।
ਹਾਂ, ਨਹੀਂ ਤਾਂ ਫਿਰ ਕਿੰਦਰਾ ਇੱਕੋ ਹੀ ਹੱਲ ਆ ਭਰਾਵਾ, ਡਾਂਗ ਚੱਕ ਲਈ, ਬਾਹਲੀਆਂ ਮਿੰਨਤਾਂ ਜੀਆਂ ਨਾ ਕਰ ਹੁਣ। ਓਏ ਉਹ ਕਿਵੇਂ ਰਹਿੰਦਾ, ਉਹਨੂੰ ਵੀ ਤੋਰ ਤੂਰ ਦੇ ਹੋਣਾ, ਉਹਦੇ ਕੋਲ ਨੰਗ ਨੂੰ ਇੱਥੇ ਬਿਠਾਈ ਰੱਖਦਾ ਤੂੰ।
ਉਹ ਹੈ ਨਹੀਂ ਉਹਦੇ ਕੋਲੇ ਇੱਥੇ, ਫਿਰ ਹੁਣ ਖਾਊ ਕਿੱਥੋਂ? ਮੈਨੂੰ ਤਾਂ ਉਹਦਾ ਵੀ ਤਰਸ ਆਉਂਦਾ ਹੈ ਵੀ ਚੱਲ ਭੈਣ ਦਾ ਤੁਰਿਆ ਫਿਰਦਾ ਇੱਥੇ, ਖਾ ਲੈਂਦਾ ਦੋ ਰੋਟੀਆਂ।
ਉਹ ਨੰਗ ਜਾ ਭੈਣ ਦਾ ਘਰੇ ਮਾੜਾ ਹੀ ਹੁੰਦਾ ਬਗਾਨਾ ਬੰਦਾ, ਚਾਹੇ ਮਾਸੀ ਦਾ ਮੁੰਡਾ ਹੀ ਆ ਤੇਰੀ ਦਾ, ਪਰ ਇਹ ਜੇ ਬੰਦੇ ਨੂੰ ਨਹੀਂ ਘਰੇ ਬਾੜੀ ਦਾ ਹੁੰਦਾ।
ਦਵਾਲ ਤਾਂ ਉਹਨੂੰ ਵੀ ਯਾਰ ਮੈਂ।
ਦਵਲਣ ਚ ਹੀ ਫਾਇਦਾ।
ਹੈਂ, ਦਵਾਲ ਤਾਂ ਉਹਨੂੰ ਵੀ ਘਰ ਜਾ ਕਰ ਲਾ।
ਹਾਂ, ਚੱਲ ਮੈਂ ਕਰਦਾ ਉਹਦੇ ਨਾਲ ਗੱਲ। ਹਾਂ। ਮੈਂ ਭਾਈ ਠੀਕ ਹੋ?
ਠੀਕ ਹੈ, ਵਧੀਆ।
ਉਹ ਭਾਈ ਕੀ ਗੱਲ ਆ ਤੂੰ ਕਿਉਂ?
ਗੱਲ ਕੀ ਹੁੰਦੀ ਆ, ਮੇਰੀ ਜ਼ਿੰਦਗੀ ਨਰਕ ਬਣਾਤੀ ਤੈਂ।
ਉਹ ਸਵਰਗਾਂ 'ਚ ਬਣਾਇਆ ਕੀ ਸੀ ਤੇਰੇ ਪੇਕਿਆਂ ਕੋਲੇ? ਮੈਥੋਂ ਕਿਉਂ ਸੱਚੀਆਂ ਸੁਣਾਉਣੀਆਂ?
ਆਹੋ,
ਸਰਦਾਰਾਂ ਦੇ ਘਰੇ ਤੋਰਤਾ ਤੈਨੂੰ। ਤੁਹਾਡੇ ਇੱਕ ਤਾਂ ਕਿੱਲਾ ਵਾਹਣ ਦਾ ਤੇਰੇ ਭਾਈ ਕੋਲੇ, ਤੇਰਾ ਭਾਈ ਨਾਲ ਵਿਆਹ ਲਿਆ ਤੁਸੀਂ।
ਆਸ ਵਰਗਾ ਇਹਨੂੰ ਮੱਥੇ ਲਾਉਣ ਨੂੰ ਜੀ ਨਹੀਂ ਕਰਦਾ ਮੇਰਾ।
ਹਾਂ, ਉਹ ਤੇਰਾ ਪੈਰ ਥੱਲੇ ਧਰਤੀ ਤੇ ਲੱਗਣ ਨਹੀਂ ਦਿੰਦਾ ਹੈ। ਮੂਹਰੇ ਮੂਹਰੇ ਭਾਂਡੇ ਉਹ ਮਾਂਜਦਾ, ਸਬਜ਼ੀਆਂ ਉਹ ਕੱਟਦਾ, ਹੋਰ ਤੈਨੂੰ ਕੀ ਚਾਹੀਦਾ? ਕੱਲਾ ਮਾੜਾ ਮੋਟਾ ਉਮਰ ਦਾ ਹੀ ਫਰਕ ਆ, ਉਮਰਾਂ 'ਚ ਕੀ ਆ?
ਬੂਥਾ ਦੇਖਿਆ ਉਹਦਾ, ਪਹਾੜੀ ਲੰਗੂਰ ਵਰਗਾ।
ਆ ਪਹਾੜੀ ਲੰਗੂਰ ਵਰਗਾ, ਤੂੰ ਹੀ ਆ ਗਈ ਹੂਰ ਪਰੀ ਆ। ਤੈਨੂੰ ਅਕਲ ਨਹੀਂ ਹੁੰਦੀ ਸੀ ਕੱਪੜਾ ਪਾਉਣ ਦੀ, ਇੱਥੇ ਆ ਕੇ ਸਿੱਖ ਗਈ ਤੂੰ।
ਤੇਰਾ ਮਤਲਬ ਕੀ ਹੈ?
ਮਤਲਬ ਮੇਰਾ ਸਹੀ ਆ ਭਾਈ, ਮੈਂ ਤੇਰੀ ਮਾਂ ਨੂੰ ਵੀ ਆਖਿਆ ਸੀ, ਤੇਰੇ ਭਾਈ ਨੂੰ ਵੀ ਆਖਿਆ ਸੀ, ਪੂਛ ਚਕਾ ਦੇਵਾਂਗੇ ਥਾਣਿਆਂ ਤੱਕ।
ਫਿਰ ਉਹਦੇ ਵਰਗੀ ਕੋਈ ਪੇਂਡੂ ਲੱਭਣੀ ਸੀ।
ਉਹ ਤੂੰ ਆ ਗਈ ਡਾਕਟਰ ਨੇ ਪੇਂਡੂ ਹੀ ਆ, ਤੁਹਾਡੇ ਘਰੇ ਹੈ ਕੀ ਸੀ, ਭੁੱਖੇ ਮਰਦੇ ਸੀ। ਉਹ ਤੇਰੇ ਮਾਂ ਪਿਓ ਨੂੰ ਇਹਨੇ 5 ਲੱਖ ਦਿੱਤਾ।
ਸੰਗ ਮੰਨੋ ਮਾੜੀ ਮੋਟੀ, ਖਾ ਪੀ ਕੇ ਨਾ ਹਰਾਮ ਕਰੋ।
ਅੱਛਾ, ਫਿਰ 5 ਲੱਖ ਚ ਮੈਨੂੰ ਵੀ ਖਵਾਤਾ ਤੈਂ।
ਉਹ ਬਕਵਾਇਆ ਨਹੀਂ।
ਤੂੰ ਵੀ ਤਾਂ ਕੁਛ ਨਾ ਕੁਛ ਲੈਤੇ ਹੋ, ਤਾਂ ਹੀ ਪੂਛ ਮਾਰਦਾ ਫਿਰਦਾ ਅੱਗੇ ਪਿੱਛੇ ਉਹਦੇ।
ਉਹ ਮੈਂ ਕੀ ਲੈ ਲਿਆ? ਉਹ ਮੈਂ ਕੀ ਲੈ ਲਿਆ ਭਾਈ? ਮੈਂ ਤਾਂ ਆਹ ਲੈ ਲਿਆ ਗਾਲਾਂ ਚਾਰੇ ਪਾਸਿਓਂ। ਅੱਜ ਉਹਨੇ ਮੇਰੀ ਲਾਭਾ ਕੀਤੀ ਆ।
ਹੋਰ ਗਾਲਾਂ ਤੈਨੂੰ ਨਾ ਦੇਵਾਂ, ਗਵਾਂਢੀਆਂ ਨੂੰ ਦੇਵਾਂ, ਜਦੋਂ ਤੂੰ ਡੋਬਿਆ ਮੈਨੂੰ। ਆ ਕੱਲੇ ਘਰ ਨੂੰ ਵੇਖੀ ਜਾਵਾਂ, ਕੋਠੀ ਤੇ ਕੰਧਾਂ ਤੇ ਭਰ ਲੈਣੀ ਆ ਬੁਰਕੇ, ਰੋਜ਼ ਆਲੂ ਲਿਆ ਕੇ ਸਿੱਟ ਦਿੰਦਾ, ਆਲੂ ਵੱਢਦੀ ਵੱਢਦੀ ਦੀਆਂ ਉਂਗਲਾਂ ਵੱਢੀਆਂ ਗਈਆਂ।
ਉਹ ਕੋਈ ਨਾ, ਉਹ ਤਾਂ ਮੈਂ ਸਮਝਾ ਦੂੰਗਾ ਸੁੱਖੀ। ਤੂੰ ਐਂ ਕਰ ਭਾਈ, ਨਾਲ ਪਨੀਰ ਪਨੂਰ ਚੜਾ ਦਿਆ ਕਰੂ ਹੈ, ਤੈਨੂੰ ਮੈਂ ਪੈਸੇ ਹੀ ਤੈਨੂੰ ਫੜਾਉਣ ਲੱਗ ਜਾਣਾ ਕਹਿ ਕੇ ਉਹ ਤੋਂ। ਪਰ ਰਹਿ ਤਾਂ ਖੁਸ਼ ਆ। ਹੁਣ ਕਹਿਣਾ ਮੈਨੂੰ ਤਾਂ ਬੈਠਣ ਨਹੀਂ ਦਿੰਦੀ ਕੋਲੇ, ਬੁਲਾਉਂਦੀ ਤੂੰ ਨਹੀਂ ਚੱਜਣਾ ਉਹਨੂੰ।
ਹੁਣ ਜੇ ਤੂੰ ਬੁਲਾਉਣ ਨੂੰ ਹੁਣ ਮੈਂ ਉਹਦੇ ਪੈਰ ਧੋ ਕੇ ਪੀਣ ਲੱਗ ਜਾ, ਸੜੇ ਹੋਏ ਫੋੜਿਆਂ ਵਾਲੇ।
ਉਹ ਭਾਈ ਆ ਇਹ ਮੇਰੀ ਗੱਲ ਸੁਣ ਲੈ, ਇਹ ਬਾਲਾ ਚੰਗਾ ਨਹੀਂ ਹੁੰਦਾ ਕੰਮ ਹੈ।
ਅੱਛਾ, ਤੂੰ ਚੰਗਾ ਕੀਤਾ ਹੈ, ਤੂੰ ਚੰਗਾ ਕੀਤਾ, ਕੜੀ ਵਰਗੀ ਕੁੜੀ ਡੋਬ ਕੇ ਰੱਖਤੀ।
ਉਹ ਕਿਸੇ ਨੰਗ ਨਾਲ ਵਿਆਹੀ ਜਾਂਦੀ, ਤੂੰ ਠੀਕ ਸੀ? ਕੱਲਾ ਸੋਹਣਾ ਸੋਹਣਾ ਹੁੰਦਾ।
ਇਹ ਬਾਲਾ ਸ਼ਾਹ ਗਾ ਹੈ, ਇਹਦੇ ਨਾਲ ਤਾਂ ਮੈਂ ਨੰਗ ਨੂੰ ਕਰਾ ਲਾਂਦੀ, ਕਮ ਸੇ ਕਮ ਸ਼ਕਲ ਤਾਂ ਸਾਡੀ ਸੋਹਣਾ ਤਾਂ ਲੱਗਦਾ ਨਾਲ ਤੁਰਦਾ। ਇਹ ਤਾਂ ਮੇਰੇ ਸੋਹਣਾ ਵੀ ਨਹੀਂ ਲੱਗਦਾ ਨਾਲ ਤੁਰਦਾ ਬਿੱਜੂ।
ਓਏ ਸੋਹਣੇ ਤਾਂ ਭਾਈ ਕੌੜ ਤੂੰਬੇ ਵੀ ਹੁੰਦੇ ਆ। ਕੀ ਲੈਣਾ ਤੇਰੇ, ਇਹ ਗੱਲ ਨਹੀਂ ਰਹਿਣੀ।
ਕੋਈ ਨੀ। ਅੱਛਾ, ਕੌੜ ਤੁੰਬੇ ਕੰਮ ਨਹੀਂ ਆਉਂਦੇ? ਕੌੜ ਤੁੰਬੇ ਤੇ ਬਥੇਰੀਆਂ ਦਵਾਈਆਂ ਬਣਦੀਆਂ ਨੇ, ਕੌੜ ਤੁੰਬੇ ਤੂੰ ਹੀ ਸਮਝ ਰੱਖਿਆ।
ਦੇਖ ਭਾਈ, ਮੇਰੀ ਇੱਕ ਗੱਲ ਸੁਣ ਲੈ, ਹੁਣ ਸਾਰੀ ਉਮਰ ਤੈਨੂੰ ਰਹਿਣਾ ਤਾਂ ਇੱਥੇ ਹੀ ਪਊ, ਫਿਰ ਤੂੰ ਪਿਆਰ ਨਾਲ ਰਹਿ ਪਿਆ ਉਹਦੇ ਨਾਲ, ਕੋਈ ਜ਼ਰੂਰੀ ਹੈ ਇਹ ਹਰੇਕ ਗੱਲ ਤੇ?
ਜਾਣ ਕੇ ਠੱਗੀ ਮਰਵਾਈ ਹੈ ਤੇ ਮੇਰੇ ਨਾਲ ਜਾਣ ਕੇ।
ਉਹ ਨਹੀਂ ਭਾਈ, ਮੈਂ ਤਾਂ ਰਾਜ ਭਾਗ ਸਮਾਇਆ ਤੈਨੂੰ, ਠੱਗੀ ਤਾਂ ਤੈਨੂੰ ਲੱਗਦੀ ਆ, ਤੇਰੀ ਮਾਂ ਪਿਓ ਨੂੰ ਤਾਂ ਰਾਜ ਭਾਗ ਲੱਗਦਾ।
ਆਹੋ, ਆ ਐ ਰਾਜ ਕਰਦੀ ਐ ਮੈਂ, ਸਾਰਾ ਦਿਨ ਖੇਤਾਂ 'ਚ ਕਈਆਂ ਚੱਕ ਕੇ ਫਿਰਦਾ ਰਹਿੰਦਾ, ਇੱਥੇ ਉੱਲੂਆਂ ਵਾਂਗੂ ਕੰਧਾਂ ਬੰਨੀ ਝਾਕੀ ਜਾਂਦੀ ਐ ਮੈਂ।
ਉਹ ਮੈਂ ਉਹਨੂੰ ਸਮਝਾਉਂਗਾ ਭਾਈ, ਠੇਕੇ ਤੇ ਦੇ ਦਿਆ ਕਰ, ਬਾਹਣ ਬਾਹਲਾ ਗੇੜਾ ਆਉਂਦਾ ਹੀ ਆਉਂਦਾ।
ਮੈਂ ਤਾਂ ਹੁਣ ਇਹਦੇ ਰਹਿੰਦੀ ਨਹੀਂ, ਮੈਂ ਤੈਨੂੰ ਦੱਸਤਾ, ਬਹੁਤ ਹੋ ਗਿਆ ਮੇਰੇ ਤਾਂ ਨਾ ਹੁਣ ਇੱਥੇ।
ਰਹਿੰਦੀ ਨਹੀਂ, ਭੂਤ ਚਕਾ ਦੂੰ ਥਾਣਿਆਂ 'ਚ, ਮੈਨੂੰ ਐਵੇਂ ਨਹੀਂ ਜੱਸਾ ਵਿਚੋਲਾ ਕਹਿੰਦੇ।
ਤੈਨੂੰ ਨਹੀਂ ਵਿਆਹੀ ਮੈਂ, ਉਹ ਬਿੱਜੂ ਜੀ ਨੂੰ ਵਿਆਹੀ ਆ, ਐ ਬੋਲਦਾ।
ਕੋਈ ਨਾ ਆ ਬਿੱਜੂ ਬੁੱਜੂ ਦਾ ਨਹੀਂ ਪਤਾ, ਜੇ ਮਾੜੀ ਮੋਟੀ ਆਈ ਜੀ ਗੱਲ ਹੋ ਗਈ ਨਾ, ਤੇਰੇ ਮਾਂ ਪਿਓ ਨੂੰ ਸਾਰੀ ਉਮਰ ਦਾ ਰੋਣਾ ਪੱਲੇ ਪੈ ਜੂ। ਐਵੇਂ ਨਾ ਕਿਸੇ ਗੱਲਾਂ 'ਚ ਰਹੀ।
ਹੁਣ ਵੀ ਤਾਂ ਰੋਣਾ ਹੀ ਪੱਲੇ ਆ, ਹੁਣ ਕਿਹੜਾ ਮੇਰੇ ਪੱਲੇ ਹਾਸਾ ਗਾ।
ਆਸਾ ਤੇਰੇ ਖਾਂਦੀ ਪੀਂਦੀ ਟਟੀਰੀਆਂ ਮਾਰਦੀਆਂ, ਮਾਰੀ ਚੱਲ।
ਮਾਰਦੀ ਆ ਟਟੀਣੀ, ਫਸਾ ਕੇ ਰੱਖ ਗਿਆ ਇੱਥੇ ਬਈ ਜੇ ਬੇੜਾ ਇਹਦਾ। ਐ ਜੀ ਆਉਂਦਾ ਇੱਥੇ ਚਾਦਰਾ ਜਾ ਹਿਲਾਉਂਦਾ।
ਇਹ ਵਾਰੀ ਸਮਝਾਇਆ ਮੈਂ।
ਹਾਂ ਦੱਸ।
ਕਿੱਧਰੋਂ ਆਇਆ ਓਏ?
ਮੈਂ ਤਾਂ ਖੇਤ ਜਾ ਕੇ ਆਇਆ ਸੀ ਯਾਰ।
ਉਹ ਭਾਈ ਤੂੰ ਆਪਦਾ ਹੁਣ ਇਹਨਾਂ ਦਾ ਘਰ ਬਸਣ ਦੇ, ਤੂੰ ਪਿੰਡ ਪੁੰਡ ਜਾ ਆਪਦਾ ਭਾਈ, 10 ਦਿਨ ਲਾਇਆ।
ਕਣਕ ਕਣਕ ਕੁਣਕ ਬਣਾ ਕੇ ਜਾਊਂਗਾ ਯਾਰ ਹੁਣ।
ਉਹ ਕੋਈ ਨਾ ਵੱਢ ਲੂਗਾ, ਮੇਰੀ ਹੋ ਗਈ ਗੱਲ ਕਿੰਦਰ ਨਾਲ।
ਉਹ ਕਿੰਦਰ ਨਾਲ ਕਿੰਦਰ ਦਾ ਡੱਕਾ ਤੋੜਦਾ ਨੀ, ਸਾਰਾ ਕੰਮ ਮੇਰੇ ਸਾਰੇ ਆ ਯਾਰ ਹੁਣ।
ਉਹ ਜਿਹੜੇ ਤੇਰੇ ਲੱਛਣ ਨੇ ਮੈਨੂੰ ਸਾਰਾ ਕੁਝ ਪਤਾ ਲੱਗੀ ਜਾਂਦਾ, ਤੂੰ ਰਹਿਣ ਦੇ, ਇਹ ਗੱਲਾਂ 'ਚ ਕੁਝ ਨਹੀਂ ਰੱਖਿਆ।
ਮੇਰੇ ਲੱਛਣ ਕੀ ਮਾੜੇ ਦੇਖ ਲੈ ਯਾਰ, ਦਵਾਈ ਬੂਟੀ ਮੈਨੂੰ ਦਵਾਉਣੀ ਪੈਂਦੀ ਹੈ ਭਾਬੀ ਨੂੰ, ਘਰੇ ਕੇ ਵੜਦਾ ਨਹੀਂ।
ਆ ਤੇਰੀ ਦਵਾਈ ਬੂਟੀ ਮਰਵਾਊ ਕਿਤੇ।
ਓਏ ਯਾਰ ਤੁਸੀਂ ਉਂਗਲਾਂ ਲਾ ਜਾਂਦੇ ਉੱਥੇ ਜਾ ਕੇ ਯਾਰ, ਤੁਹਾਡੇ ਕੋਲ ਹੋਰ ਕੋਈ ਕੰਮ ਨਹੀਂ ਹੈਗੇ? ਸਾਡੇ ਰਿਸ਼ਤੇਦਾਰੀ ਦਾ ਕੰਮ ਹੈ।
ਉਹ ਕਹਾਂ ਉਹ ਤੂੰ ਵਗ ਜਾ ਪਿੰਡ ਆਪਦੇ।
ਉਹ ਮੈਂ ਤਾਂ ਭਰਾਵਾ ਕਣਕ ਲਾ ਦਾਣੇ ਸਾਂਭ ਕੇ ਜਾਊਂਗਾ ਉਹ ਲੰਜ ਪਾ ਕੇ।
ਉਹ ਤੂੰ ਮੰਨ ਜਾ ਮੇਰੀ ਗੱਲ, ਵਗ ਜਾ, ਕਿਉਂ ਉਹ ਕਰਦਾ, ਤੂੰ ਪਿੰਡ ਜਾ ਆਪਦੇ ਭਾਈ।
ਓਏ ਯਾਰ ਮੇਰੀ ਗੱਲ ਸੁਣ ਭਰਾਵਾ, ਜੇ ਮੇਰਾ ਸਰਦਾਗਾ ਦੋ ਦਿਹਾੜੀਏ ਕੰਮ ਕਰੀ ਜਾਂਦੇ, ਇੱਕ ਸਾਡੇ ਵਾਲਾ ਹੈਗਾ ਤਾਂ ਸਾਂਭੀ ਜਾਂਦੇ ਆ। ਮੈਂ ਤਾਂ ਹੁਣ ਇੱਥੇ ਹੀ ਰਹੂੰਗਾ ਹੁਣ।
ਓਏ ਨਾ ਤੂੰ ਗੱਪ ਉਹਨਾਂ ਨੂੰ ਮਾਰਿਆ ਕਰ, ਮੈਨੂੰ ਤਾਂ ਪਤਾ ਤੂੰ ਕਿੰਨੇ ਕ ਪਾਣੀ ਚ ਆ?
ਉਹ ਜਿਵੇਂ ਤੂੰ ਸਮਝਦਾ ਉਵੇਂ ਲੋਟ ਆ, ਮੈਂ ਉਵੇਂ ਸਹੀ ਆ ਫਿਰ। ਜੇ ਗਲਤ ਆ ਮੈਂ ਗਲਤ ਆ, ਫਿਰ ਦੇਖੀ ਜਾਊ।
ਦਵਾਈਆਂ ਕਰਦਾ ਇਹ ਦਵਾਊ ਦਵਾਈਆਂ।
ਹੋਰ ਭਾਬੀ, ਵਾਹ ਕੀ ਦਾ ਆ ਗਿਆ। ਹੈਲੋ, ਹਾਂ, ਲੱਖ ਰੁਪਇਆ ਮੰਗਦਾ, ਦੇ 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 ਦੇ, ਕੋਈ ਗੱਲ ਨਹੀਂ। 10 ਲੱਖ ਵੰਡ ਦੇ ਇਹਨਾਂ ਨੂੰ, ਲੱਖ ਲੱਖ ਦੇ ਦੇ ਸਾਰਿਆਂ ਨੂੰ। ਉਹ ਆ ਜਾਣਗੇ, ਜੇ ਨਾ ਆਏ ਨਾ ਆਏ ਯਾਰ, ਦੇਖੀ ਜਾਊ, ਦਾਨ ਕਰਤੇ ਸਮਝ ਲਵਾਂਗੇ। ਹਾਂ, ਓਹੋ, ਕੀ ਕਰਤਾ ਬੁੜੀਆਂ ਨੇ? ਕਿੰਨਾ ਕੁ ਸੋਨਾ ਸਿਰਤਾ ਰੂੜੀ ਤੇ ਕਿੱਲੋ? ਚਲ ਕੋਈ ਗੱਲ ਨਹੀਂ ਯਾਰ, ਜੁੜੀ ਜੂਆ ਤਾਂ ਬਾਅਦ ਚ ਦੇਖੀ ਜਾਊ, ਗਿਆ ਤਾਂ ਗਿਆ ਯਾਰ, ਕੋਈ ਗੱਲ ਨਹੀਂ, ਕੋਈ ਗੱਲ ਨੀ। ਇਹ ਵੀ ਨੁਕਸਾਨ ਕਰਨ ਨੂੰ ਆਏ। ਚੱਲ ਭਲਾ ਨੂੰ ਆਈ ਉਧਰ।
ਮੇਰੀ ਗੱਲ ਸੁਣ ਬੱਬੂ।
ਹਾਂ ਭਾਬੀ।
ਉਰੇ ਆ।
ਹਾਂ।
ਮੈਂ ਕਹਿੰਦੀ ਸੀ।
ਹਾਂ।
ਮੈਂ ਤਾਂ ਨਾ ਪਿੰਡ ਜਾਨੀ ਆ।
ਕੀ ਗੱਲ ਹੋ ਗਈ?
ਗੱਲ ਕੀ ਹੋਣੀ ਹੈਗੀ, ਤੈਨੂੰ ਪਤਾ ਨਾ ਸ਼ੁਰੂ ਤੋਂ ਬਸ ਮੈਨੂੰ ਇਹ ਪਸੰਦ ਨਹੀਂ ਹੈਗਾ। ਮੈਂ ਹੁਣ ਇੱਥੇ ਰਹਿਣਾ ਨਹੀਂ।
ਓਏ ਬਾਬਾ ਵੀ ਐਂ ਕਿਉਂ ਕਰਦੀ ਇੱਥੇ?
ਐ ਕਿਵੇਂ ਰਹਿ ਜਾ, ਉਹ ਮੈਨੂੰ ਪਸੰਦ ਨਹੀਂ, ਤੂੰ ਮੈਨੂੰ ਰੱਖਣਾ ਨਹੀਂ, ਫਿਰ ਮੈਂ ਕਿਹਦੇ ਸਿਰ ਤੇ ਰਹਿਣਾ?
ਤੂੰ ਤਾਂ ਚੱਲ ਮੈਂ ਦੇਖ ਲੈਣਾ ਫਿਰ, ਉਹ ਤਾਂ ਰਿਸ਼ਤਾ ਆਉਂਦਾ ਸੀ 200 ਕਿੱਲੇ ਵਾਲੀ ਦਾ। ਚੱਲ ਬਸ ਬਾਗ ਚੱਲ ਫਿਰ ਨਾਲ ਬਾਗ ਦੇਖੀ ਜਾਊ, ਆ ਜਾ।
ਸੱਚੀ?
ਚੱਕ ਲੈ ਬੈਗ ਬੂਗ, ਉਹ ਮੈਂ ਤੈਨੂੰ ਉੱਥੋਂ ਕੱਪੜਾ ਲੈ ਕੇ ਲੈ ਲੀੜਾ ਦੇ ਕੇ ਦੇ, ਬੈਗ ਵੀ ਨਾ ਚੱਕ ਦੇ ਕਰੋ। ਓਏ ਆ ਜਾ, ਭੱਜ ਚੱਲਦੇ, ਉਹ ਤਾਂ ਬੂਜੜ ਜਾ।
ਤੋਂ ਵਧੀਆ ਕੀ ਆ, ਲੀੜਾ ਕੱਪੜਾ ਵੀ ਮੈਨੂੰ ਆਪ ਲੈ ਕੇ ਦਊਗਾ। ਵਗ ਜਾਂਦੀ ਆ, ਆਹੀ ਤਾਂ ਟਾਈਮ ਆ।
ਓਏ ਇੱਥੇ ਬੂਜੜ ਬੈਠਾ ਹੋਊਗਾ ਤੇ ਆ ਜਾ, ਤੁਰ ਚੱਲ।
ਚੱਲ।
ਸੁਖੀ, ਓ ਸੁਖੀ, ਇੱਧਰ ਵੀ ਨਹੀਂ ਦੀਂਦੀ, ਇੱਧਰ ਵੀ ਨਹੀਂ, ਇੱਧਰ ਕਿੱਧਰ ਵਗ ਗਈ ਯਾਰ? ਜੱਸੇ ਨੂੰ ਕਰ ਲੈਂਦੇ ਫੋਨ, ਉਹ ਤਾਂ ਮੈਨੂੰ ਲੱਗਦਾ ਖੋ ਗਿਆ ਕੰਮ ਉਹੀ ਜਿਹੜਾ। ਹੈਲੋ ਜੱਸੇ, ਉਹ ਯਾਰ ਕੰਮ ਹੈ ਥੋੜਾ ਜਿਹਾ, ਆਈਂ ਕਰਾਂ ਛੇਤੀ ਮਾੜਾ ਜਿਹਾ। ਹਾਂ, ਇੱਕ ਮਿੰਟ ਜੀ ਆਇਆ। ਉਹ ਯਾਰ ਉਹੀ ਕੰਮ ਮੈਨੂੰ ਤਾਂ ਲੱਗਦਾ ਹੋ ਗਿਆ ਜਿਹੜਾ ਤੂੰ ਦੱਸ ਕੇ ਗਿਆ ਸੀ ਮੈਨੂੰ। ਆਹ ਆ ਜਾ, ਆ ਜਾ। ਲੈ ਗਿਆ ਨਾਲੇ ਰੱਖਿਆ ਭੈਣ।
ਉਹ ਕੀ ਹੋ ਗਿਆ? ਖੈਰ ਸੁੱਖਾ?
ਉਹ ਕੀ ਕਰ ਸੁੱਕ ਯਾਰ, ਉਹ ਤਾਂ ਭੱਗ ਗਈ।
ਉਹ ਤਾਂ ਬਾਈ ਮੈਂ ਦੇਖ ਲਈ ਸੀ।
ਹਾਂ।
ਤੈਨੂੰ ਆਖੀ ਗਿਆ ਆ, ਤੁਹਾਡਾ ਰਿਸ਼ਤੇਦਾਰ ਪਿੱਛੇ ਬਿਠਾਈ ਜਾਂਦਾ ਸੀ ਮੋਟਰਸਾਈਕਲ ਦੇ। ਮੈਂ ਰੋਕਿਆ ਵੀ ਮੂਹਰੇ ਵੀ ਹੋਇਆ, ਦੱਸ ਗਿਆ, ਕਹਿੰਦਾ ਕਹਿ ਦੀ ਵੱਡੇ ਸਰਦਾਰ ਨੂੰ, ਇਹ ਤਾਂ ਲੈ ਗਿਆ ਬੱਬੂ।
ਕਿੱਥੇ ਲੈ ਕੇ ਗਿਆ ਓਏ? ਬੱਬੂ ਲੈ ਗਿਆ ਯਾਰ?
ਲੈ ਉੱਥੇ ਉਹ ਤਾਂ ਪਿੱਟੀ ਜਾਂਦਾ ਸੀ ਨਾ, ਮੇਰੀ ਮਾਸੀ ਦਾ ਮੁੰਡਾ, ਇਹਨੂੰ ਤਾਂ ਮੇਰੀ ਮਾਸੀ ਕਹਿੰਦੇ ਆਖਿਆ ਜਿੱਦੇ ਦੀ ਉਹ ਮਰੀ ਆ ਇਹਨੂੰ ਘਰੇ ਰੱਖ।
ਓਏ ਭਾਵੇਂ ਤਾਂ ਉੱਥੇ ਖਵਾਊ ਕੀ, ਉਹ ਮਰਦਾ ਤਾਂ ਭੁੱਖਾ ਹੈ।
ਉਹ ਫਿਰ ਹਜੇ ਕੀ, ਹਜੇ ਤਾਂ ਉਹਨੂੰ ਪਤਾ ਲੱਗੂ ਮੇਰੇ ਨਾਲ ਦੀ ਨੂੰ ਜਿਹੜੀ ਗਈ ਆ। ਮਾਰ ਮਾਰ ਗੱਪ।
ਉਹ ਯਾਰ ਮੇਰਾ ਦਿਮਾਗ ਉਹ ਕਰਤਾ ਸੀ ਉਹਨੇ।
ਕੋਈ ਨਾ, ਹੌਸਲਾ ਰੱਖ, ਆ ਚੱਲੀਏ, ਉਹਦੇ ਮਾਂ ਪਿਓ ਦੀ ਕਰਦੇ ਆ ਝੂਠ, ਥਾਣੇ 'ਚ ਰਪਟ ਲਿਖਾਵਾਂਗੇ।
ਤੇ ਹੌਸਲਾ ਕੀ, ਚੱਲ।
ਆ ਜਾ ਆ ਜਾ, ਐਵੇਂ ਰੋਈਦਾ ਨਹੀਂ ਹੁੰਦਾ, ਹੌਸਲੇ ਨਾਲ ਰਹਿ ਕੰਮ।
ਬੱਬੂ, ਮੈਂ ਤੈਨੂੰ ਇੱਕ ਗੱਲ ਕਹਾਂ?
ਹਾਂ ਹਾਂ ਹਾਂ।
ਤੂੰ ਤਾਂ ਕਹਿੰਦਾ ਸੀ ਮੇਰੇ ਕੋਠੀ ਆ, ਇਹ ਤਾਂ ਕੜੀਆਂ ਤੇ ਛੱਤ ਹੈਗੀ ਤੇਰੀ।
ਓਏ ਆਪਣੀ ਇਹ ਤਾਂ ਬਾਗਲ ਚ ਲੈ ਕੇ ਆਇਆ ਤੈਨੂੰ, ਉਹ ਪਰਲੇ ਪਾਸੇ ਕੋਠੀ ਐ। ਉਹ ਫਿਰ ਘਰ ਦੇ ਸ਼ੱਕ ਕਰਨਗੇ, ਉਹਨਾਂ ਨੂੰ ਮਿਲਾਉਣਾ ਪਊ, 2-4 ਦਿਨ ਇੱਥੇ ਹੀ ਰਹਿਣਾ ਪਊ ਆਪਾਂ ਨੂੰ।
ਬਾਗਲਾਂ 'ਚ ਪੇਟੀਆਂ ਥੋੜੀ ਹੁੰਦੀਆਂ।
ਉਹ ਪੇਟੀਆਂ ਇਹ ਤਾਂ ਸਾਡੇ ਸੀਰੀ ਸੂਰੀ ਦੀਆਂ ਪੇਟੀਆਂ ਇੱਥੇ ਰੱਖ ਦਿੰਦੇ ਹੁੰਦੇ ਸੀ, ਉਹਦਾ ਕੋਈ ਚੱਕਰ ਨਹੀਂ। ਆਪਣੀ ਕੋਠੀ ਪੂਰੀ 4 ਕਿੱਲਿਆਂ ਚ ਕੋਠੀ ਹੈ ਘੱਟੋ ਘੱਟ। ਹਾਂ
ਅੱਛਾ, ਸੀਰੀ ਦਾ ਐਡਾ ਕਮਲਾ ਤੁਹਾਡੇ ਬਾਗਲ 'ਚ ਪੇਟੀਆਂ ਰੱਖ ਗਿਆ।
ਹਾਂ, ਫਿਰ ਸੀਰੂ ਦਾਨ ਕਰਤੇ ਦੋ ਕਮਰੇ, ਮੈਂ ਤਾਂ ਰਜਿਸਟਰੀ ਵੀ ਉਹਦੇ ਨਾਲ ਕਰਾਈ ਬੈਠਾਂਗਾ।
ਅੱਛਾ,
ਉਹ ਤਾਂ ਇੰਨਾ ਕੀ ਪਤਾ 100-200 ਕਿੱਲਾ ਬਾਣ ਹੈ, ਕੀ ਪਤਾ ਲੱਗਦਾਗਾ। ਹਾਂ ਤੇ 1-2 ਮਿੰਟ 1 4-5 ਦਿਨ ਇੱਥੇ ਔਖ ਸੌਖ ਨਾਲ ਕੱਢ ਲਾ, ਇਹ ਤੋਂ ਬਾਅਦ ਆਪਣੇ ਕੋਲ ਥਾਰ ਥੂਰ ਗੱਡੀਆਂ ਖੜੀਆਂ, ਉਹ ਤੋਂ ਜਾ ਆਵਾਂਗੇ, ਘੁੰਮ ਸ਼ੋਪਿੰਗ ਸ਼ੂਪਿੰਗ ਕਰ ਆਵਾਂਗੇ।
ਚੱਲ
ਮੈਂ ਹੁਣ ਅੱਜ 3-4 ਦਿਨ ਆ ਮਾੜਾ ਮੋਟਾ ਸਾਈਕਲ ਸੂਕਲ ਤੇ ਵੀ ਗਰੀਬੀ ਵਾਲੇ ਦਿਨ ਕੱਢ ਲਾ, ਹੁਣ ਇੰਨਾ ਕੁ ਤਾਂ ਤੈਨੂੰ ਕਰਨਾ ਹੀ ਪਊਗਾ।
ਚੱਲ ਕੋਈ ਨੀ, ਉਹ ਜਿੱਥੇ ਉਹਦੇ ਨਾਲ ਵੀ ਮੈਨੂੰ ਸਾਲ ਵਾਂਗੂ ਹੋ ਗਿਆ ਹਨਾ।
ਹੋਰ ਸਾਡੇ ਤਾਂ ਨਹਾਉਣ ਵਾਲੇ 'ਚ ਵੀ ਏਸੀ ਲੱਗਿਆ ਹੋਇਆ, ਸਾਰਿਆਂ ਦੇ ਏਸੀ ਕਮਰਿਆਂ 'ਚ, ਇੱਥੇ ਤਾਂ ਤੂੰ
ਹੈਂ, ਪਹਿਲੀ ਵਾਰ ਸੁਣਦੀ ਆ ਮੈਂ ਨਹਾਉਣ ਵਾਲੇ 'ਚ ਸੀ।
ਉਹ ਫਿਰ ਅਸਾਂ ਜਿਹਦਾ ਪਸ਼ੂ ਬਣਦੇ ਉੱਥੇ ਲਾ ਰੱਖੇ ਸੀ।
ਅੱਛਾ,
ਹੋਰ ਵੀ ਸਾਰੇ ਤੇ ਸਾਰਾ ਕੰਮ ਹੀ ਹੈ।
ਚੱਲ ਤੇਰੇ ਨਾਲ ਆ ਕੇ ਮੈਂ ਕੁਛ ਜ਼ਿੰਦਗੀ ਤਾਂ ਸੌਖੀ ਗੁਜ਼ਾਰੂੰਗੀ।
ਉਹ ਤੇ ਤੂੰ ਤਾਂ ਇੱਥੇ ਰਾਣੀਆਂ ਵਾਂਗੂ ਰਹੇਂਗੀ, ਤੂੰ ਟੈਨਸ਼ਨ ਕੋ ਲੈਣੀ ਆ? ਰੋਟੀ ਹੋਟਲ ਤੋਂ ਆਉਂਦੀ ਹੈ ਤੇ 4-5 ਤਾਂ ਬੁੜੀਆਂ ਰੋਟੀ ਪਕਾਉਣ ਤੇ ਲੱਖੀਆਂ ਹੁੰਦੀਆਂ।
ਹੁਣ ਕੁਛ ਖਵਾਏ ਪਿਆਏਗਾ?
ਹੁਣ ਤਾਂ ਫਿਰ ਤੈਨੂੰ ਮੈਂ ਇੱਥੋਂ ਦੁਕਾਨ ਤੋਂ ਲਿਆਉਣਾ ਪਊਗਾ ਨਾ, ਜੇ ਮੈਂ ਘਰੋਂ ਹੋਟਲ ਤੇ ਲਿਆਉਣਾ, ਹੋਟਲ ਵਾਲੇ ਸ਼ੱਕ ਕਰਨਗੇ ਜੇ ਤੂੰ ਵੀ ਇੰਨਾ ਗਰੀਬ ਵਾਲਾ ਸਮਾਨ ਕਿਵੇਂ ਲਈ ਜਾਂਦਾ ਹੈਗਾ। ਹੁਣ ਤਾਂ ਮਾੜਾ ਜਿਹਾ ਗਰੀਬੀ ਵਾਲਾ ਸਮਾਨ ਲਿਆਉਣਾ ਪਊ। ਕੁਰਕੁਰੇ ਜਿਹੇ ਲਿਆਵਾਂ 5 ਰੁਪਏ, ਤੂੰ ਫਿਰ 3-4 ਦਿਨਾਂ ਦੀ ਗੱਲ ਹੈ,
ਚੱਲ ਤੂੰ ਜੋ ਕੁਛ ਲਏਗਾ ਨਾ, ਕੋਈ ਨੀ, ਜਿਹੜਾ ਕੁਛ ਲਏਗਾ ਮੈਂ ਖਾ ਲੂੰਗੀ।
ਕੋਈ ਗੱਲ ਨਹੀਂ। ਆਏ ਤੂੰ ਬਸ ਸਸਤੀਆਂ ਚੀਜ਼ਾਂ ਖਾ ਕੇ ਟਾਈਮ ਪਾਸ ਕਰ 3-4 ਦਿਨ, ਤੇ ਇਦੋਂ ਬਾਅਦ ਤਾਂ ਪੀਜ਼ੇ ਬਰਗਰ ਕੁਛ ਮਰਜ਼ੀ ਕਹੀ ਜਾਈਂ, ਬਸ ਤੂੰ ਤਾਂ ਕਹੀ ਵੀ ਇਹੋ ਜਿਹਾ ਕੁਛ ਤਾਂ ਖਾਧੀ ਨਹੀਂ ਹੁਣ ਕਦੇ ਤੂੰ।
ਚੱਲ ਠੀਕ ਹੈ,
ਹਾਂ ਤੇ ਤੂੰ ਬਹਿ ਜਾ ਤੇ ਇੱਥੇ ਪੱਖ ਐ ਫਿਰ ਪੱਖਾ, ਫਿਰ ਮੈਂ ਹੱਥ ਨੇ ਦਾਤੀ ਫਰਾ ਲਿਆਉਂਗਾ ਕਿਸੇ ਤੋਂ ਚੋਰ ਨੂੰ ਮੂੰਹ ਬੰਨ ਕੇ ਜਾਊਂਗਾ ਤੈਨੂੰ।
ਕੋਈ ਨੀ ਚੱਲ, ਨਾਲੇ 2-4 ਦਿਨਾਂ ਦੀ ਤਾਂ ਗੱਲ ਆ, ਤੁਸੀਂ ਆ।
ਓਏ ਕੋਈ ਗੱਲ ਨਹੀਂ, ਇਦੋਂ ਬਾਅਦ ਤਾਂ ਤੂੰ ਆਪ ਹੀ ਕਹੇਂਗੀ ਵੀ ਤੂੰ ਤਾਂ ਨਜ਼ਾਰੀ ਵਾਲੇ ਇੱਥੇ ਤਾਂ।
ਠੀਕ ਹੈ, ਚੱਲ।
ਹਾਂ ਤੇ ਨੌ ਨੂੰ ਪੂਲ ਪੂਲ ਬਣੇ ਹੋਏ ਤੇ ਤੈਨੂੰ ਪਾਣੀ ਪੂਣੀ ਲਿਆਵਾਂ ਕੋਈ?
ਹਾਂ, ਪਾਣੀ ਪਿਆ ਦੇ।
ਪਾਣੀ ਲਿਆ ਦਿੰਦਾ, ਕੋਈ ਗੱਲ ਨਹੀਂ। ਆ ਰੋਟੀ ਟੁੱਕ ਦਾ ਕਿਵੇਂ ਕਰੀਏ, ਦਾਰੂ ਸ਼ਰਾਬ ਸ਼ਰੂਬ ਵੀ ਪੀਣੀ ਹੈ। ਇਹਦਾ ਭੁੱਖ ਨਾਲ ਰੋਟੀ ਤਾਂ ਮੈਨੂੰ ਆਪ ਨੂੰ ਨਹੀਂ ਮਿਲਦੀ ਸੀ, ਮੈਂ ਤਾਂ ਇਹਨੂੰ ਪੇਪਰ ਲਾ ਲਿਆ। ਉਹ ਚੱਲ ਐਂ ਕਰ, ਸਕੀਮ ਖੇਡ ਲਾ ਤੇ ਕਾਂਟੇ ਕੂੰਟੇ ਲਹਾ ਲਾ, 4-5 ਦਿਨ ਤਾਂ ਦਾਰੂ ਪੀਵਾਂਗੇ, ਗੱਪ ਸੱਪ ਮਾਰ ਦਿੰਨੇ ਆ। ਇੱਥੇ ਚਿੱਟੇ ਚੁੱਟੇ ਵਾਲੇ ਬਾਹਲੇ ਫਿਰਦੇ ਆ, ਇੱਥੇ 10 ਹੁਰੇ ਦੇ ਕਾਂਟੇ ਲਿਆ ਕੇ ਲੈ ਗਈ ਤੇ ਤੂੰ ਕਾਂਟੇ ਜੇ ਮੈਨੂੰ ਦੇ ਦੇ ਤੇ ਸੁਨਿਆਰ ਤੋਂ ਮੈਂ ਕਿਲੋ ਕਿਲੋ ਦੇ ਵਧੀਆ ਕਰਾ ਲਿਆਉਂਗਾ, ਜਗਣਗੇ ਵਿੱਚੋਂ।
ਅੱਛਾ,
ਆ ਫੜਾ ਲਾ ਕੇ ਮੈਨੂੰ, ਉਹ ਲੋਕਰ ਜਮਾ ਕਰਾ ਦੂੰ।
ਕਿਲੋ ਕਿਲੋ ਮੇਰੇ ਕੰਨ
ਆ ਛਾਪਾ ਸੋਹਣੇ ਦੀਆਂ
ਨਹੀਂ ਨਹੀਂ, ਤੇ ਚਾਂਦੀ ਦੀਆਂ ਜੀ।
ਇਹ ਵੀ ਫੜਾ ਦੇ, ਫੜਾਉਣੇ ਧਰ ਦੇਣਾ ਸਾਰਾ ਸਮਾਨ, ਇੱਥੇ ਤਾਂ ਫਾਇਦਾ ਨਹੀਂ ਨਾ ਕੋਈ।
ਚੱਲ ਐ ਮੇਰੇ ਹੱਥਾਂ 'ਚ ਥੋੜੀ ਨਾ ਕੋਈ ਲੈ ਜੂਗਾ ਲਾ ਕੇ।
ਉਹ ਬੜਾ ਕਾਂਟੇ ਜਿਹੇ ਦੇ ਦੇ ਮੈਨੂੰ, ਹੋਰ ਤਾਂ ਕੁਛ ਨਹੀਂ। ਹਾਂ ਦੂਜਾ ਵੀ ਫੜਾ ਦੇ,
ਸਾਹਮਣੇ ਮੇਰੇ ਕੋਲੇ ਆਹੀ ਆ, ਹੋਰ ਹੈ ਨਹੀਂ।
ਕੋਈ ਗੱਲ ਨਹੀਂ, ਮੈਂ ਤਾਂ ਤੈਨੂੰ ਸੋਨੇ ਚ ਨਮਾ ਦੂੰਗਾ, ਤੂੰ ਟੈਨਸ਼ਨ ਕਿਉਂ ਲੈਣੀ ਹੈ?
ਹਲੋ।
ਅਸਲੀ ਹੈ, ਮੈਂ ਸੋਨੇ 'ਚ ਹੱਥ ਰਹਿੰਦਾ, ਇਹਦਾ ਕੋਈ ਚੱਕਰ ਨਹੀਂ। ਤੇ ਟੈਨਸ਼ਨ ਨਾ ਮੈਨੂੰ, ਕੋਈ ਹੋਰ ਤਾਂ ਨਹੀਂ ਸਮਾਨ ਹੈਗਾ ਸੋਨੂੰ ਸੱਪ ਤੇਰੇ ਕੋਲ?
ਨਹੀਂ।
ਬਸ ਠੀਕ ਹੈ, ਠੀਕ ਹੈ, ਮੈਂ ਆ ਗਿਆ ਬਸ।
ਓ ਭਾਜੀ, ਓਏ ਡਰਨਾ ਡਰ।
ਇਹ ਕੀ ਹੈ ਬੱਬੂ?
ਓ ਕੀ ਹੋਇਆ?
ਇਹ ਤੂੰ ਕੀ ਸ਼ਰਾਬ ਪੀਤੀ ਆ?
ਉਹ ਮੈਂ ਤਾਂ ਸਾਰਾ ਕੁਛ ਹੀ ਖਾਧਾ, ਤੂੰ ਦੱਸ ਕਿਵੇਂ ਕਰਨਾ?
ਮੈਂ ਤਾਂ ਕੀ ਸੋਚਿਆ ਸੀਗਾ।
ਉਹ ਕੀ ਸੋਚਿਆ ਸੀ? ਤੇਰੇ ਜਿਹੜਾ ਸਹੀ ਦੇ ਨੂੰ ਕੋਠੀ ਬਣੂਆ, ਉਹ ਆਹੀ ਕਮਰਾ ਜਿਹੜਾ ਹੈਗਾ।
ਇਹਦਾ ਮਤਲਬ ਤਾਂ ਮੈਨੂੰ ਝੂਠ ਬੋਲਿਆ।
ਓਏ ਇਹੀ ਹੈ, ਇੱਥੇ ਟਾਈਮ ਪਾਸ ਕਰ ਲੈ, ਕੋਈ ਪੱਖਾ ਨਹੀਂ ਸੱਤ ਸੁੱਤਾ ਆ। ਪੇਟੀਆਂ ਮੇਰੀਆਂ, ਰੋਟੀ ਖਾਦੇ ਨੂੰ 5 ਦਿਨ ਹੋ ਗਏ। ਤੂੰ ਭਾਲਦੀਆਂ ਇੱਥੋਂ ਰੋਟੀਆਂ ਵੱਡੀ ਆ। ਇੱਥੋਂ ਕਿਤੇ ਗੋਹਾ ਕੂੜਾ ਕਰਿਆ ਤਾਂ 2 ਰੁਪਏ ਲੈ ਵੀ ਤਾਂ ਖਾ ਲੇਂਗੀ।
ਗੋਹਾ ਕੂੜਾ ਉਹ ਵੀ ਮੈਂ ਕਿਹੜਾ ਤੇਰੇ ਨਾਲ ਆਦਰਿਆ ਸੀ? ਇਸ ਝੋਲੇ ਤੋਂ ਤਾਂ ਮੈਂ ਨਿਕਲ ਗਈ ਆ। ਮੈਨੂੰ ਐ ਸੀ ਵੀ ਚੱਲ ਸੁੱਖ ਦੀ ਜ਼ਿੰਦਗੀ ਗੁਜ਼ਾਰੂ।
ਓਏ ਸੁੱਖ ਦੀ ਜ਼ਿੰਦਗੀ ਹੈ ਇਹ? ਅੱਛਾ ਯਾਰ, ਤੂੰ ਮੈਂ ਬਿਸਤਰਾ ਹੈ ਆਪਣੇ ਘਰ ਹੈ।
ਮੈਂ ਸੋਚਿਆ ਸੀ ਮੇਰੀ ਸੁੱਖ ਦੀ ਜ਼ਿੰਦਗੀ ਨਿਕਲੂਗੀ। ਮੈਂ
ਓਏ ਕਾਲਟ ਜਿਹਨਾਂ ਤਾਂ ਚੰਗੀ ਐ, ਓਏ ਉਹਦੇ ਨਾਲ ਵੀ ਮਾਰਾ ਦਿੰਦਾ ਮੈਂ।
ਜਿੰਨੀ ਮਰਜ਼ੀ ਸੀ, ਪਰ ਉਹ ਠੀਕ ਸੀ। ਉਹ ਸ਼ਰਾਬ ਨਾਲ ਡੱਕ ਕੇ ਮੈਨੂੰ ਭੁੱਖੀ ਤਾਂ ਨਹੀਂ ਰੱਖਦਾ ਸੀ।
ਓ ਤੂੰ ਪਾਣੀ ਲਿਆਉਣੀ ਆ ਤੇ ਲਾ ਮੈਂ ਚੱਪਲ ਮੈਂ ਹੈ ਹੋਇਆ ਹੋਇਆ।
ਨਹੀਂ ਬੱਬੂ, ਇਹ ਕੀ ਕਰ ਰਿਹਾ ਤੂੰ?
ਇਹ ਸੜੀ ਤੀਵੀਂ, ਆਪ ਪਾਣੀ ਚੱਕ ਕੇ ਪੀ ਲੈਨੇ ਆ, ਪਕੜਾ ਪਹਿਲੀ ਵਾਰ ਤੂੰ।